ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਸ਼ਰਮਾ ਜੀ, ਇਹ ਜਿਹੜੀ ਇੱਕ ਕਹਿੰਦੇ ਕੈਬਨਿਟ ਮੀਟਿੰਗ ਹੋਣ ਜਾ ਰਹੀ ਹੈ ਪਹਿਲੀ ਸਾਲ 2025 ਦੀ ਪੰਜਾਬ ਸਰਕਾਰ ਦੀ।
ਬਿਲਕੁਲ ਬਿਲਕੁਲ ਸੋਢੀ ਸਾਹਿਬ, 2025 ਦੀ ਜਿਹੜੀ ਕੈਬਨਿਟ ਮੀਟਿੰਗ ਹੈ ਉਹ ਚੰਡੀਗੜ੍ਹ ਦੇ ਪੰਜਾਬ ਦੇ ਜਿਹੜਾ ਸੈਕਟਰੀਏਟ ਹੈ ਜੀ, ਉਹਦੇ ਵਿੱਚ ਹੈ ਜੀ।
ਜੀ, ਅੱਛਾ ਜੀ।
ਹਾਂਜੀ, ਪਹਿਲਾਂ ਇਹਦੀ ਡੇਟ ਸੀਗੀ 6 ਫਰਵਰੀ ਜੀ।
ਜੀ।
ਕਿਤੇ ਨਾ ਕਿਤੇ ਦਿੱਲੀ ਨੂੰ ਜਿਹੜਾ ਦਿੱਲੀ ਦੀਆਂ ਚੋਣਾਂ ਨੂੰ ਮੁੱਖ ਰੱਖਿਆ ਗਿਆ ਜਾਂ ਕਿਆ ਕਾਰਨ ਹੈ, ਇਹ ਤਾਂ ਦੇਖੋ ਹੁਣ ਸਰਕਾਰ ਜਾਣਦੀ ਹੈ। ਜਿਹੜੀ ਇਹਦੀ ਡੇਟ ਤਰੀਕ ਹੈ ਹੁਣ 10 ਫਰਵਰੀ ਰੱਖ ਦਿੱਤੀ ਗਈ ਹੈ ਜੀ।
ਜੀ।
ਚੰਡੀਗੜ੍ਹ ਦੇ ਵਿੱਚ ਜਿਹੜਾ ਪੰਜਾਬ ਦਾ ਸੈਕਟਰੀਏਟ ਹੈ ਉਹਦੇ ਵਿੱਚ ਮੀਟਿੰਗ ਰੱਖੀ ਗਈ ਹੈ। ਪੰਜਾਬ ਦੀ ਕੈਬਨਿਟ, ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਹੈ ਜੀ।
ਜੀ।
ਉਹਦੇ ਵਿੱਚ ਪੰਜਾਬ ਸਰਕਾਰ ਕਿਹੜੇ ਤੋਹਫਿਆਂ ਦੀ ਗੱਲ ਕਰੂਗੀ ਜਾਂ ਕਿਹੜੇ ਤੋਹਫੇ ਲੈ ਕੇ ਆਊਗੀ, ਇਹ ਤਾਂ ਦੇਖੋ ਪਟਾਰਾ ਆਉਣ ਤੇ ਹੀ ਖੁੱਲੂਗਾ।
ਜੀ ਜੀ।
ਲੇਕਿਨ ਕਿਤੇ ਨਾ ਕਿਤੇ ਦਿੱਲੀ ਦੇ ਵਿੱਚ ਚੋਣਾਂ ਹੈ ਜਾਂ ਦਿੱਲੀ ਦੇ ਚੋਣਾਂ ਦੇ ਉੱਤੇ ਜਿਹੜਾ ਪ੍ਰਭਾਵ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਦਿਖਦਾ ਵੀ ਸਾਡੀਆਂ ਕਿਹੜੇ ਤੋਹਫੇ ਦੇਣ ਨਾਲ ਪੰਜਾਬ ਦੇ ਵਿੱਚ ਜਾਂ ਕਿਹੜੀਆਂ ਚੀਜ਼ਾਂ ਪੰਜਾਬ ਦੇ ਵਿੱਚ ਲਿਆਉਣ ਨਾਲ ਦਿੱਲੀ ਦੀਆਂ ਚੋਣਾਂ ਤੇ ਫਰਕ ਪੈਂਦਾ ਹੈ ਜੀ।
ਸੰਜੀਵ ਸ਼ਰਮਾ ਜੀ, ਜੋ ਸਾਨੂੰ ਪਤਾ ਲੱਗਿਆ ਸੂਤਰਾਂ ਤੋਂ ਵੀ ਜਿਹੜਾ ਕਿ ਗਰੰਟੀਆਂ ਨਹੀਂ ਪੂਰੀਆਂ ਕੀਤੀਆਂ ਜਾ ਰਹੀਆਂ ਸੀ, ਖਾਸ ਕਰਕੇ ਮਹਿਲਾਵਾਂ ਦਾ ਜਿਹੜਾ ਹਜ਼ਾਰ ਹਜ਼ਾਰ ਰੁਪਇਆ, ਅਸੀਂ ਬਹੁਤ ਵਾਰ ਸਵਾਲ ਚੱਕੇ ਨੇ ਇਸ ਮੁੱਦੇ ਤੇ, ਬਹੁਤ ਲਾਈਵ ਵੀ ਕੀਤਾ ਹੈ, ਉਹਦਾ ਵੀ ਕਹਿੰਦੇ ਇਸ ਵਾਰ ਕੀਤਾ ਜਾਵੇਗਾ। ਉਸ ਤੇ ਮੈਂ ਤੁਹਾਨੂੰ ਬਾਅਦ ਚ ਥੋੜਾ ਐਕਸਪ੍ਰੈਸ਼ਨ ਲਾਂਗਾ। ਪਰ ਇੱਕ ਜਿਹੜਾ ਹੋਰ ਹੈ ਕਿ ਸਕੂਲ ਆਫ ਐਮੀਨੇਸ਼ਨ ਜਿਹੜੇ ਕਿ ਬਹੁਤ ਘੱਟ ਖੁੱਲੇ ਨੇ, ਗੱਲ ਬਹੁਤ ਜ਼ਿਆਦਾ ਹੋਈ ਹੈ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ। ਤੀਸਰਾ ਜਿਹੜਾ ਕਿ ਮੁਹੱਲਾ ਕਲੀਨਿਕ, ਉਹਦੇ ਵਿੱਚ ਡਾਕਟਰਾਂ ਦੀ ਗਿਣਤੀ ਘੱਟ ਹੈ, ਇਹ ਵੀ ਗੱਲ ਹੋ ਸਕਦੀ ਹੈ। ਤੇ ਚੌਥਾ ਜਿਹੜਾ ਕਿ ਮਜੀਠੀਆ ਸਾਹਿਬ ਨੇ ਸਵਾਲ ਚੁੱਕਿਆ ਸੀ, ਮੈਂ ਤੁਹਾਨੂੰ ਦੱਸ ਦੇਣਾ ਕਿ ਇੰਨੇ ਤਾਂ ਮੁਹੱਲਾ ਕਲੀਨਿਕ ਖੁੱਲੇ ਨਹੀਂ ਜਿੰਨੇ ਕਿ ਠੇਕੇ ਸ਼ਰਾਬ ਦੇ ਖੁੱਲੇ ਨੇ, ਤਾਂ ਹੋ ਸਕਦਾ ਕਿ ਇਸ ਤੇ ਵੀ ਕੋਈ ਵਿਚਾਰ ਵਿਮਰਸ਼ ਹੋ ਸਕੇ ਸਰਕਾਰ ਦੇ ਵੱਲੋਂ।
ਦੇਖੋ ਸੋਢੀ ਸਾਹਿਬ, ਜਦੋਂ ਕਿਤੇ ਵੀ ਕਿਸੇ ਕਿਸਮ ਦੀਆਂ ਚੋਣਾਂ ਆ ਜਾਂਦੀਆਂ, ਉਸ ਤੋਂ ਪਹਿਲਾਂ ਸਰਕਾਰਾਂ ਤੇ ਪਾਰਟੀਆਂ ਬੜੇ ਬੜੇ ਵਾਅਦੇ ਦਾਅਵੇ ਕਰਦੀਆਂ ਜੀ।
ਜੀ ਜੀ, ਜੀ।
ਜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਅਸੀਂ ਗਰੰਟੀਆਂ ਵਾਰੰਟੀਆਂ ਦੀ ਗੱਲ ਕਰੀਏ ਸੋਢੀ ਸਾਹਿਬ
ਜੀ,
ਜੇ ਇਹਨਾਂ ਦਾ ਮੈਨੀਫੈਸਟੋ ਦੇਖਦੇ ਸੀ ਜਾਂ ਇਹਨਾਂ ਦੇ ਬੈਨਰ ਲੱਗੇ ਹੋਏ ਦੇਖਦੇ ਸੀ 2022 ਦੇ ਵਿੱਚ ਜਿਹੜੀਆਂ ਚੋਣਾਂ ਸੀਗੀਆਂ ਵਿਧਾਨ ਸਭਾ ਦੀਆਂ, ਉਸ ਤੋਂ ਪਹਿਲਾਂ
ਜੀ,
ਉਹਦੇ ਵਿੱਚ ਇਹਨਾਂ ਨੇ ਪਹਿਲੀਆਂ 6 ਗਰੰਟੀਆਂ ਜਿਹੜੀਆਂ ਲੋਕਾਂ ਨੂੰ ਦੇਣ ਦੇ ਵਾਅਦੇ ਕੀਤੇ ਸੀ ਜੀ।
ਜੀ ਜੀ।
ਦੇਖੋ, ਅਗਰ ਗਰਾਊਂਡ ਜ਼ੀਰੋ ਤੇ ਆ ਕੇ ਦੇਖੋਗੇ, ਕਹਿ ਰਹੇ ਆ ਵੀ ਮਾਨ ਸਾਹਿਬ ਪਤਾ ਨਹੀਂ ਕਿੰਨੀ ਕੁ ਵਾਰ ਬੋਲੇ ਆ ਵੀ ਅਸੀਂ ਲੋਕਾਂ ਦੀ 300 ਯੂਨਿਟ ਜਿਹੜੀ ਫ੍ਰੀ ਕਰ ਦਿੱਤੀ ਹੈ, ਇਹ ਕਰ ਦਿੱਤਾ, ਉਹ ਕਰ ਦਿੱਤਾ। ਠੀਕ ਆ, ਉਹ ਪਤਾ ਨਹੀਂ ਕਿਹੜੇ ਸਿਸਟਮ ਜਾਂ ਕਿਹੜੇ ਲੋਕ ਉਹ ਚੀਜ਼ ਦਾ ਲਾਭ ਲੈ ਰਹੇ ਆ, ਕੌਣ ਉਸ ਚੀਜ਼ ਦਾ ਲਾਭ ਪਾਤਰ ਬਣ ਰਿਹਾ, ਇਹ ਤਾਂ ਦੇਖੋ ਜਿਹੜਾ ਬਣ ਰਿਹਾ ਉਹਨੂੰ ਪਤਾ ਹੈ ਜੀ।
ਜੀ।
ਬਾਕੀ ਜਿੰਨੀਆਂ ਵੀ ਗਰੰਟੀਆਂ ਵਾਰੰਟੀਆਂ ਸੀਗੀਆਂ ਸੋਢੀ ਸਾਹਿਬ, ਉਹ ਗਰਾਊਂਡ ਜ਼ੀਰੋ ਤੇ ਆ ਕੇ ਉਹਨਾਂ ਦੀ ਪੂਰਤੀ ਹਾਲੇ ਤੱਕ ਨਹੀਂ ਹੋਈ ਜਾਂ ਉਹਨਾਂ ਦੀ ਸ਼ੁਰੂਆਤ ਨਹੀਂ ਕੀਤੀ ਗਈ। ਠੀਕ ਹੈ, ਕਾਗਜ਼ਾਂ ਦੇ ਵਿੱਚ, ਮੀਟਿੰਗਾਂ ਦੇ ਵਿੱਚ, ਬਿਆਨਾਂ ਦੇ ਵਿੱਚ, ਬੈਨਰਾਂ ਦੇ ਵਿੱਚ, ਬੋਰਡਾਂ ਦੇ ਵਿੱਚ ਪਤਾ ਨਹੀਂ ਸਰਕਾਰ ਕਿਆ ਕਿਆ ਦਿਖਾ ਦਿੰਦੀ ਹੈ।
ਜੀ।
ਦੇਖੋ, ਗਰਾਊਂਡ ਜ਼ੀਰੋ ਤੇ ਉਹ ਵਰਕ ਹੋਣਾ ਚਾਹੀਦਾ, ਗਰਾਊਂਡ ਜ਼ੀਰੋ ਤੇ ਉਹ ਕੰਮ ਹੋਣਾ ਚਾਹੀਦਾ। ਦੇਖੋ, ਸਭ ਤੋਂ ਵੱਡੀ ਜਿਹੜੀ ਗਾਰੰਟੀ ਦਿੱਤੀ ਸੀ ਇਹਨਾਂ ਨੇ ਜਾਂ ਸਾਡੀਆਂ ਬੀਬੀਆਂ ਨੂੰ ਕਿਹਾ ਸੀਗਾ ਵੀ 1000 ਰੁਪਏ ਅਸੀਂ ਪਰ ਲੇਡੀਜ਼ ਨੂੰ ਪਰ ਜਿਹੜਾ ਸਿਸਟਮ ਬਣਾਇਆ ਸੀਗਾ 18 ਸਾਲ ਤੋਂ ਉੱਤੇ ਹੈ, ਜੋ ਵੀ ਸਿਸਟਮ ਬਣਾਇਆ ਵੀ ਸੀ, ਉਹਨੂੰ ਪਰ ਮਹੀਨੇ ਦਾ 1000 ਰੁਪਇਆ ਦਊਂਗੇ ਜੀ।
ਜੀ।
ਦੇਖੋ, 3 ਸਾਲ ਦੀ ਜਿਹੜੀ ਆ ਸਰਕਾਰ ਕਰੀਬ ਕਰੀਬ ਹੈ ਜਿਹੜੀ ਕਾਰਜਗਾਰੀ ਕਰ ਚੁੱਕੀ ਹੈ, ਲੇਕਿਨ ਹਲੇ ਤੱਕ ਉਹ ਬੀਬੀਆਂ ਦੀ ਜਿਹੜੀ ਗਾਰੰਟੀ ਹੈ 1000 ਰੁਪਏ ਵਾਲੀ, ਹਲੇ ਤੱਕ ਉਹਦਾ ਨਾਮ ਨਿਸ਼ਾਨ ਵੀ ਨਹੀਂ ਹੈ।
ਜੀ।
ਅਗਰ ਕਿਤੇ ਕੋਈ ਕਿਸੇ ਮੰਤਰੀ ਨੂੰ ਜਾਂ ਸੀਐਮ ਸਾਹਿਬ ਨੂੰ ਕੋਈ ਸਵਾਲ ਕਰਦਾ, ਹਾਂ ਲੱਗੇ ਹੋਏ ਅਸੀਂ ਕਰ ਰਹੇ ਹਾਂ, ਹਾਂ ਇਹ ਹੋ ਜਾਊਗਾ। ਲੇਕਿਨ ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀਗਾ ਵੀ ਕਿਤੇ ਨਾ ਕਿਤੇ ਬੀਬੀਆਂ ਨੇ 80% ਵੋਟ ਸੋਚ ਕੇ ਹੀ ਪਾਈ ਸੀ ਵੀ ਕਿਤੇ ਨਾ ਕਿਤੇ 1000 ਰੁਪਇਆ ਲੱਗੂ।
ਜੀ।
ਠੀਕ ਹੈ, ਅਸੀਂ ਇਹ ਨਹੀਂ ਕਹਿੰਦੇ ਵੀ 1000 ਰੁਪਇਆ ਬਹੁਤਾ ਜ਼ਿਆਦਾ ਹੁੰਦਾ ਜਾਂ ਘੱਟ ਹੁੰਦਾ, ਉਸ ਮੈਟਰ ਤੇ ਗੱਲ ਨਹੀਂ ਕਰੂੰਗੇ। ਲੇਕਿਨ ਜਿਹੜੇ ਸਾਡੀ ਬੀਬੀ ਕੋਲ, ਭੈਣ ਕੋਲ ਕੋਈ ਰੋਟੀ ਪਾਣੀ ਦਾ ਸਾਧਨ ਨਹੀਂ, ਕੋਈ ਰੁਜ਼ਗਾਰ ਦਾ ਸਾਧਨ ਨਹੀਂ, ਘਰ ਦੇ ਵਿੱਚ ਤੰਗੀ ਆ, ਉਹਦੇ ਵਾਸਤੇ 1000 ਰੁਪਏ ਲੱਖ ਬਰਾਬਰ ਹੋ ਜਾਂਦਾ। ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਕਿਸੇ ਨੂੰ ਕੋਈ ਵਿਸ਼ਵਾਸ ਦਵਾਇਆ ਜਾਂਦਾ, ਜਦੋਂ ਕਿਸੇ ਨੂੰ ਕੋਈ ਭਰੋਸਾ ਦਵਾਇਆ ਜਾਂਦਾ, ਤਾਂ ਉਸ ਭਰੋਸੇ ਤੇ ਉਤਰਨਾ ਸਰਕਾਰ ਦਾ ਫਰਜ਼ ਹੁੰਦਾ ਹੈ ਜੀ।
ਸ਼ਰਮਾ ਜੀ, ਮੈਂ ਉਰੇ ਚਾਨਣਾ ਪਾਉਣਾ ਚਾਹਾਂਗਾ ਕਿ ਮੈਂ ਇਸ ਤੇ ਪਹਿਲਾਂ ਕਈ ਵਾਰ ਗੱਲ ਵੀ ਕਰ ਚੁੱਕਿਆ ਤੇ ਪਹਿਲਾਂ ਇਹ ਸੀਐਮ ਭਗਵੰਤ ਮਾਨ ਸਾਹਿਬ ਵੱਲੋਂ 6 ਜਾਂ 7 ਮਹੀਨੇ ਪਹਿਲਾਂ ਇੱਕ ਬਿਆਨ ਆਇਆ ਸੀ ਕਿ ਇਹ ਫਾਈਲ ਮੈਂ ਭੇਜ ਦਿੱਤੀ ਹੈ, ਹਰਪਾਲ ਚੀਮਾ ਜੋ ਕਿ ਫਾਈਨੈਂਸ ਮਿਨਿਸਟਰ ਹੈ ਉਹਨਾਂ ਦੇ ਕੋਲ ਫਾਈਲ ਗਈ ਹੈ ਤੇ ਉਹ ਜਿਵੇਂ ਹੀ ਮੇਰੇ ਕੋਲ ਫਾਈਲ ਯਾਨੀ ਕਿ ਰਿਪੋਰਟ ਦੇਣਗੇ ਪੈਸੇ ਸ਼ੁਰੂ ਹੋ ਜਾਣਗੇ, ਪਰ ਉਹ ਪਤਾ ਨਹੀਂ ਫਾਈਲ ਕਿਹੜੀ ਅਲਮਾਰੀ ਦੱਬੀ ਰਹਿ ਗਈ, ਉਹ ਫਾਈਲ ਲੱਭ ਨਹੀਂ, ਹਰਪਾਲ ਚੀਮਾ ਜੀ ਕੋਲ ਨਹੀਂ ਲੱਭੀ ਜਾਂ ਫਿਰ ਭਗਵੰਤ ਮਾਨ ਸਾਹਿਬ ਦਾ ਘਰ ਦੂਰ ਹੈ ਉੱਥੇ ਨਹੀਂ ਪਹੁੰਚ ਰਹੀ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਉਹੀ ਹੈ ਗੱਲ ਹੈ ਜੀ, ਗਰਾਊਂਡ ਜ਼ੀਰੋ ਤੇ ਆ ਕੇ ਉਸ ਚੀਜ਼ ਨੂੰ ਅਮਲੀ ਜਾਮਾ ਪਹਿਨਾਉਣਾ ਜਿਹੜੀ ਗਾਰੰਟੀ ਵਾਰੰਟੀ ਸਰਕਾਰਾਂ ਵੱਲੋਂ, ਉਸ ਪਾਰਟੀਆਂ ਵੱਲੋਂ ਸਰਕਾਰਾਂ ਬਣਨ ਤੋਂ ਪਹਿਲਾਂ ਦਿੱਤੀ ਜਾਂਦੀ ਹੈ ਜੀ।
ਜੀ।
ਦੇਖੋ, ਫਾਈਲ ਗੁੰਮ ਹੁੰਦੀ ਹੈ ਜਾਂ ਫਾਈਲ ਨੂੰ ਦਬਾਇਆ ਜਾਂਦਾ ਜਾਂ ਫਾਈਲ ਨੂੰ ਖੋਲ੍ਹਿਆ ਨਹੀਂ ਜਾਂਦਾ ਜਾਂ ਫਾਈਲ ਬਣਾਈ ਨਹੀਂ ਜਾਂਦੀ।
ਜੀ।
ਕਈ ਕੁਐਸਚਨ ਹੈ ਜਿਹੜੇ ਕਿਤੇ ਨਾ ਕਿਤੇ ਸਰਕਾਰ ਤੇ ਖੜੇ ਹੋ ਜਾਂਦੇ ਆ। ਕੁੱਲ ਮਿਲਾ ਕੇ ਦੇਖੋ, ਸਾਡੀਆਂ ਭੈਣਾਂ ਦੀ ਜਾਂ ਬੀਬੀਆਂ ਦੀ ਨਾਰਾਜ਼ਗੀ ਸਰਕਾਰ ਦੇ ਪ੍ਰਤੀ ਬਹੁਤ ਹੈ। ਦੇਖੋ, ਮੈਂ ਹੁਣ ਗੱਲ ਕੀਤੀ ਹੈ ਵੀ 1000 ਰੁਪਈਆ ਨੂੰ ਅਸੀਂ ਮੰਨ ਲਈਏ ਕੁਛ ਨਹੀਂ ਹੁੰਦਾ, ਜਾਂ 1000 ਰੁਪਏ ਨੂੰ ਮੰਨੀਏ ਤਾਂ ਲੱਖਾਂ ਦੇ ਬਰਾਬਰ ਵੀ ਹੁੰਦਾ।
ਜੀ।
ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਤੁਸੀਂ ਆਪਣੇ ਮੈਨੀਫੈਸਟੋ ਤਿਆਰ ਕਰਦੇ ਆ, ਜਦੋਂ ਤੁਸੀਂ ਆਪਣੇ ਗਾਰੰਟੀਆਂ ਦੇ ਉਹ ਪੈਂਫਲੇਟ ਤਿਆਰ ਕਰਦੇ ਆ, ਬੈਨਰ ਤਿਆਰ ਕਰਦੇ ਆ, ਉਹਦੇ ਵਿੱਚ ਤੁਸੀਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਦੇ ਆ ਜਾਂ ਕਿਹੜੀਆਂ ਚੀਜ਼ਾਂ ਨੂੰ ਤੁਸੀਂ ਲਿਆਉਣ ਦੀ ਗੱਲ ਕਰਦੇ ਆ। ਠੀਕ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਉਸ ਚੀਜ਼ ਨੂੰ ਪੂਰਾ ਨਹੀਂ ਕਰ ਰਹੀ। ਹਰ ਇੱਕ ਪਾਰਟੀ ਸਰਕਾਰ ਬਣਨ ਤੋਂ ਬਾਅਦ ਇਦਾਂ ਹੀ ਕਰਦੀ ਹੈ, ਜੋ ਗਾਰੰਟੀਆਂ ਵਾਰੰਟੀਆਂ ਹੁੰਦੀਆਂ ਉਹ ਸਿਰਫ ਕਿਤੇ ਨਾ ਕਿਤੇ ਲਿਖੀਆਂ ਹੋਈਆਂ ਰਹਿ ਜਾਂਦੀਆਂ ਬੈਨਰਾਂ ਤੇ, ਪੈਂਫਲੇਟਾਂ ਤੇ, ਪੋਸਟਰਾਂ ਤੇ। ਲੇਕਿਨ ਬਹੁਤ ਵਾਰ ਜਿਹੜੀ ਮੈਂ ਅਸੀਂ ਬੇਨਤੀ ਵੀ ਕੀਤੀ ਹੈ, ਇਸ ਚੀਜ਼ ਦੀ ਮੰਗ ਵੀ ਕੀਤੀ ਹੈ ਵੀ ਕਿਤੇ ਨਾ ਕਿਤੇ ਕਾਨੂੰਨਨ ਤੌਰ ਤੇ ਜਿਹੜਾ ਮੈਨੀਫੈਸਟੋ ਕਿਸੇ ਵੀ ਪਾਰਟੀ ਦਾ ਹੋਣਾ ਚਾਹੀਦਾ ਹੈ, ਇਹਦੇ ਵਿੱਚ ਚੋਣ ਕਮਿਸ਼ਨ ਦੀ ਕਿਤੇ ਨਾ ਕਿਤੇ ਐਂਟਰੀ ਹੋਣੀ ਚਾਹੀਦੀ ਹੈ। ਚੋਣ ਕਮਿਸ਼ਨ ਨੂੰ ਕਿਤੇ ਨਾ ਕਿਤੇ ਫਰਮਾਨ ਕਰਨੇ ਚਾਹੀਦੇ ਵੀ ਕੋਈ ਵੀ ਅਗਰ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਕੋਈ ਮੈਨੀਫੈਸਟੋ ਤਿਆਰ ਕਰਦੀ ਹੈ ਤਾਂ ਉਹ ਗਰੰਟੀ ਦੇ ਤੌਰ ਤੇ ਹੋਣਾ ਚਾਹੀਦਾ, ਉਹ ਕਿਤੇ ਨਾ ਕਿਤੇ ਕਾਨੂੰਨੀ ਤੌਰ ਤੇ ਹੋਣਾ ਚਾਹੀਦਾ। ਅਗਰ ਉਹ ਪਾਰਟੀ ਸਰਕਾਰ ਬਣਾਉਣ ਤੋਂ ਬਾਅਦ ਉਸ ਚੀਜ਼ ਦੀ ਪੂਰਤੀ ਨਹੀਂ ਕਰਦੀ ਤਾਂ ਉਹਦਾ ਕੀ ਐਕਸ਼ਨ ਹੋਏਗਾ, ਜਾਂ ਕਿਤੇ ਨਾ ਕਿਤੇ ਆਟੋਮੈਟਿਕ ਜਿਹਨੂੰ ਆਪਾਂ ਕਹਿ ਦੇਣਾ ਵੀ 6 ਮਹੀਨੇ ਦਾ ਅਗਰ ਟਾਈਮ ਦਿੱਤਾ ਹੋਇਆ, 3 ਮਹੀਨੇ ਦਾ ਟਾਈਮ ਦਿੱਤਾ ਹੋਇਆ, ਅਗਰ ਉਹ ਚੀਜ਼ ਨਹੀਂ ਪੂਰੀ ਹੁੰਦੀ ਤਾਂ ਉਹਦੇ ਉੱਤੇ ਕਿਤੇ ਨਾ ਕਿਤੇ ਸਰਕਾਰੀ ਕਾਨੂੰਨ ਦੇ ਤੌਰ ਤੇ ਕੋਈ ਨਾ ਕੋਈ ਐਕਸ਼ਨ ਹੋਣਾ ਚਾਹੀਦਾ। ਜਿੰਨਾ ਚਿਰ ਐਦਾਂ ਦੇ ਐਕਸ਼ਨ ਨਹੀਂ ਹੁੰਦੇ ਜਾਂ ਐਦਾਂ ਦੀ ਮਾਣਯੋਗ ਚੋਣ ਕਮਿਸ਼ਨ ਦੀ ਐਂਟਰੀ ਨਹੀਂ ਹੁੰਦੀ, ਦਖਲਅੰਦਾਜ਼ੀ ਨਹੀਂ ਹੁੰਦੀ, ਓਨਾ ਚਿਰ ਇਹ ਪਾਰਟੀਆਂ ਕਿਤੇ ਨਾ ਕਿਤੇ ਝੂਠੇ ਮੂਠੇ ਵਾਅਦੇ ਲਿਖ ਕੇ ਜਾਂ ਝੂਠੇ ਮੂਠੇ ਵਾਅਦੇ ਲੋਕਾਂ ਦੇ ਵਿੱਚ ਲਿਆ ਕੇ ਆਪਣੀਆਂ ਸਰਕਾਰਾਂ ਬਣਾਉਂਦੀਆਂ ਜਾਣਗੀਆਂ, ਕਿਤੇ ਨਾ ਕਿਤੇ ਲੋਕਾਂ ਦੇ ਨਾਲ ਖੇਲਣਾ ਕਰਦੀਆਂ ਜਾਣਗੀਆਂ ਜੀ।
ਸ਼ਰਮਾ ਜੀ, ਮੇਰੇ ਕੋਲ ਜੋ ਹੁਣ ਤਾਜ਼ਾ ਅਪਡੇਟ ਆਈ ਹੈ ਕਿ ਇਸ ਕੈਬਨਿਟ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਨੇ ਸਾਫ਼ ਕਰ ਦਿੱਤਾ ਸਾਰੇ ਮੰਤਰੀਆਂ ਨੂੰ ਕਿ ਜ਼ਰੂਰੀ ਫੈਸਲੇ ਲੈਣੇ ਨੇ, ਕੋਈ ਮੰਤਰੀ ਯਾਨੀ ਕਿ ਉੱਥੋਂ ਗੈਰ ਹਾਜ਼ਰ ਨਾ ਹੋਵੇ। ਬਹੁਤ ਵੱਡੀ ਗੱਲ ਸਾਹਮਣੇ ਆ ਗਈ ਹੈ ਦੇਖੋ। ਤੇ ਤੁਹਾਨੂੰ ਇਹ ਵੀ ਦੱਸ ਦੇਣਾ, ਇਹ ਤਾਂ ਆਇਆ ਕਿਉਂਕਿ ਦਿੱਲੀ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਤੇ ਬੀਜੇਪੀ ਵੱਲੋਂ ਵੱਡੀ ਵੱਡੀ ਗਰੰਟੀਆਂ ਦਿੱਤੀਆਂ ਗਈਆਂ ਨੇ ਤੇ ਉੱਥੇ ਯਾਨੀ ਕਿ ਆਪ ਪਾਰਟੀ ਦਾ ਸਮਰਥਨ ਘਟਦਾ ਦਿਖਾਈ ਦੇ ਰਿਹਾ ਦਿੱਲੀ 'ਚ। ਆਪ ਕਾਂਗਰਸ ਪਾਰਟੀ ਨੇ ਵੀ ਕਹਿ ਦਿੱਤਾ ਹੈ ਕਿ ਅਸੀਂ 25-2500 ਰੁਪਇਆ ਔਰਤਾਂ ਨੂੰ ਦਾਂਗੇ ਘਰ ਬੈਠੇ ਬੈਠੇ, ਔਰ ਜਿਹੜੇ ਨੌਜਵਾਨ ਪੜ੍ਹੇ ਲਿਖੇ ਉੱਥੇ ਬੇਜਾ ਘੁੰਮ ਰਹੇ ਉਹਨਾਂ ਨੂੰ 85-85 ਮਿਲੇਗਾ। ਕੀ ਤੁਹਾਨੂੰ ਲੱਗਦਾ ਤਾਂ ਨਹੀਂ ਵੀ ਜਿਹੜਾ ਭਗਵੰਤ ਮਾਨ ਸਾਹਿਬ ਨੇ ਇੱਕਦਮ ਇੰਨਾ ਵੱਡਾ ਐਕਸ਼ਨ ਲਿੱਤਾ, ਜੋ ਹੁਣੇ ਤਾਜ਼ਾ ਅਪਡੇਟ ਆਈ ਹੈ ਵੀ ਕੋਈ ਮੰਤਰੀ ਗੈਰ ਹਾਜ਼ਰ ਨਾ ਰਵੇ, ਹੋ ਸਕਦਾ ਵੀ ਇਹ ਗਰੰਟੀਆਂ ਪੂਰੀਆਂ ਕਰਨ?
ਸੋਢੀ ਸਾਹਿਬ, ਕੈਬਨਿਟ ਦੇ ਵਿੱਚ ਮੰਤਰੀ ਹਾਜ਼ਰ ਗੈਰ ਹਾਜ਼ਰ ਰਹਿਣਾ ਨਾ ਰਹਿਣਾ ਦੇਖੋ ਤਾਂ ਸਿਸਟਮ ਦੇ ਵਿੱਚ ਹੈ ਜੀ, ਲੇਕਿਨ ਮੰਤਰੀ ਹਾਜ਼ਰ ਹੋਣ ਤੋਂ ਬਾਅਦ ਵੀ ਉਹਨਾਂ ਚੀਜ਼ਾਂ ਤੇ ਗੌਰ ਨਾ ਕੀਤੀ ਗਈ ਜਾਂ ਮੰਤਰੀ ਗੈਰ ਹਾਜ਼ਰ ਹੋਵੇ ਉਹਨਾਂ ਚੀਜ਼ਾਂ ਤੇ ਗੌਰ ਕੀਤੀ ਗਈ, ਸਵਾਲ ਤਾਂ ਇਸ ਚੀਜ਼ ਤੇ ਬਣਦਾ ਹੈ ਜੀ।
ਜੀ।
ਦੇਖੋ, ਲੋਕਾਂ ਦੇ ਵਿੱਚ ਤੁਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਆਓ ਜਿਹੜੀਆਂ ਚੀਜ਼ਾਂ ਦੇ ਤੁਸੀਂ ਵਾਅਦੇ ਕੀਤੇ ਹੋਏ ਆ।
ਜੀ ਜੀ
ਅੱਜ ਕਾਂਗਰਸ ਵੀ 2500 ਦੀਆਂ ਕੁਲਫੀਆਂ ਵੰਡ ਰਹੀ ਹੈ, ਬੀਜੇਪੀ 3000 ਦੀਆਂ ਕੁਲਫੀਆਂ ਵੰਡ ਦੂਗੀ, ਲੇਕਿਨ ਉਹ ਕੁਲਫੀਆਂ ਉਹਨਾਂ ਲੋਕਾਂ ਤੱਕ, ਉਹਨਾਂ ਭੈਣਾਂ ਤੱਕ ਜਾਂ ਉਹ ਪ੍ਰਜਾ ਤੱਕ ਆਊਗੀ ਜਾਂ ਨਹੀਂ ਆਊਗੀ, ਉਸ ਚੀਜ਼ ਨੂੰ ਲੈ ਸਕਣਗੇ ਜਾਂ ਨਹੀਂ ਲੈ ਸਕਣਗੇ, ਤਾਂ ਆਉਣ ਵਾਲਾ ਟਾਈਮ ਦੱਸੂਗਾ।
ਜੀ ਜੀ।
ਪਲੰਦੇ ਬਹੁਤ ਹੁੰਨੇ ਆ, ਹਰੇਕ ਪਾਰਟੀ ਪਲੰਦੇ ਬੰਨੂਗੀ। ਹੁਣ ਦਿੱਲੀ ਦੀਆਂ ਚੋਣਾਂ ਆ ਗਈਆਂ, ਹਰੇਕ ਪਾਰਟੀ ਨੇ ਹੱਥ ਜੋੜਨੇ, ਹਰੇਕ ਪਾਰਟੀ ਨੇ ਆਪਣੇ ਵਾਅਦੇ ਦਾਅਵੇ ਕਰਨੇ ਆ, ਲੇਕਿਨ ਉਸ ਚੀਜ਼ ਤੇ ਕਿਤੇ ਨਾ ਕਿਤੇ ਪੂਰਤੀ ਕਦੋਂ ਹੁੰਦੀ ਹੈ, ਗਰਾਊਂਡ ਜ਼ੀਰੋ ਤੇ ਉਸ ਚੀਜ਼ ਤੇ ਵਰਕ ਕਦੋਂ ਹੁੰਦਾ, ਕਦ ਹੋਵੇਗਾ, ਕਿਹੜੀ ਪਾਰਟੀ ਕਰੂਗੀ, ਉਹ ਤਾਂ ਆਉਣ ਵਾਲਾ ਟਾਈਮ ਦੱਸੂਗਾ ਜੀ।
ਕਿਉਂਕਿ ਮੈਂ ਤੁਹਾਨੂੰ ਦੱਸ ਦੇਣਾ ਕਿ ਆਪ ਪਾਰਟੀ ਦੇ ਵੱਲੋਂ ਇਸ ਮੀਟਿੰਗ ਦੇ ਵਿੱਚ ਜਿਹੜੀ 10 ਤਰੀਕ ਨੂੰ ਹੋਣੀ ਹੈ ਚੰਡੀਗੜ੍ਹ ਦੇ ਵਿੱਚ, ਉਸ ਦੇ ਵਿੱਚ ਗੈਸ, ਪੈਟਰੋਲ, ਡੀਜ਼ਲ ਦੀਆਂ ਕੀਮਤਾਂ ਘਟਾਉਣ ਦੀ ਗੱਲ ਵੀ ਕੀਤੀ ਜਾ ਸਕਦੀ ਹੈ। ਇਹ ਹੁਣੇ ਯਾਨੀ ਕਿ ਸਾਡੇ ਕੋਲ ਖਬਰ ਆਈ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰ ਆ ਚੁੱਕੀ ਹੈ ਸਾਡੇ ਕੋਲ ਵੀ ਇਹ ਗੱਲਬਾਤ ਪੱਕਾ ਯਾਨੀ ਕਿ 2-3 ਡਿਸੀਜਨ ਹੋਣੇ ਨੇ, ਉਹ ਹੋਣਗੇ ਹੀ। ਚਲੋ ਅਸੀਂ ਕਹਿੰਦੇ ਹਾਂ ਹੋਣ, ਪਰ ਹੋਣੇ ਚਾਹੀਦੇ ਆ, ਕਿਉਂਕਿ ਭਗਵੰਤ ਮਾਨ ਸਾਹਿਬ ਹਰ ਵਾਰ ਕਹਿੰਦੇ ਹਰਾ ਪੈਨ। ਆਪਾਂ ਪਹਿਲਾਂ ਵੀ ਕਈ ਵਾਰ ਕਰ ਚੁੱਕੇ ਆ ਵੀ ਹਰੇ ਪੈਨ ਜੇ ਨਹੀਂ ਹੈ ਤਾਂ ਅਸੀਂ ਲਿਫਾਫਾ ਭੇਜ ਦਿੰਦੇ ਹਾਂ ਭਰ ਕੇ, ਪਰ ਐਤਕੀ ਪੈਨ ਚੱਲਣ ਦੀ ਕਹਿੰਦੇ ਵੀ ਆਸ ਪੂਰੀ ਦਿਖਾਈ ਦੇ ਰਹੀ ਹੈ।
ਦੇਖੋ, ਜਦੋਂ ਲੋਕ ਸਭਾ ਦੀਆਂ ਚੋਣਾਂ ਸੀਗੀਆਂ ਉਸ ਟਾਈਮ ਪੂਰੀ ਉਮੀਦ ਸੀਗੀ ਪੰਜਾਬ ਦੇ ਲੋਕਾਂ ਨੂੰ।
ਜੀ ਜੀ
ਮਾਨ ਸਾਹਿਬ ਨੇ ਵੀ ਕਿਹਾ ਸੀ ਜੀ 1000 ਰੁਪਇਆ ਦਿੰਦੇ ਆ, ਪੱਤਰਕਾਰਾਂ ਨੇ ਵੀ ਸਵਾਲ ਕੀਤਾ ਸੀ, ਮੀਡੀਆ ਨੇ ਵੀ ਸਵਾਲ ਕੀਤਾ ਸੀ, ਲੇਕਿਨ ਉਹ ਬੜਾ ਆਰਾਮ ਦੇ ਨਾਲ ਜਵਾਬ ਦੇ ਕੇ ਜੀ 1000 ਰੁਪਇਆ ਸ਼ੁਰੂ ਹੋਣ ਜਾ ਰਿਹਾ ਹੈ। ਲੇਕਿਨ ਕਹਿਣਾ ਕੁਛ ਹੈ, ਕਰਨਾ ਕੁਛ ਹੈ। ਉਸ ਚੀਜ਼ ਦਾ ਕਿਤੇ ਨਾ ਕਿਤੇ ਰਿਜ਼ਲਟ ਪਾਰਟੀਆਂ ਨੂੰ ਉਦੋਂ ਮਿਲਦਾ ਜਦੋਂ ਕਿਤੇ ਨਾ ਕਿਤੇ ਚੋਣਾਂ ਦੇ ਵਿੱਚ ਹਾਰ ਮਿਲਦੀ ਹੈ, ਕਿਉਂਕਿ ਲੋਕ ਜਾਗਰੂਕ ਹੋ ਚੁੱਕੇ ਆ, ਪਬਲਿਕ ਜਾਗਰੂਕ ਹੋ ਚੁੱਕੇ ਆ।
ਜੀ।
ਕੋਤਾਹੀ ਕਿੱਥੇ ਹੋ ਜਾਂਦੀ ਹੈ ਜਾਂ ਪਾਵਰ ਦਾ ਯੂਜ਼ ਹੋ ਜਾਂਦਾ, ਮਿਸ ਪਾਵਰ, ਕਿਤੇ ਨਾ ਕਿਤੇ ਮਿਸ ਪਾਵਰ ਦਾ ਯੂਜ਼ ਕਰ ਲੈਂਦੇ ਆ ਇਹ ਲੋਕ। ਕਿਉਂਕਿ ਅਗਰ ਪੰਜਾਬ ਦੇ ਵਿੱਚ ਵੋਟਾਂ ਹੁੰਦੀਆਂ ਤਾਂ ਮੈਂ ਖੁੱਲ੍ਹ ਕੇ ਕਹੂੰਗਾ, ਸਿੱਧਾ ਕਹੂੰਗਾ, ਪੰਜਾਬ ਦੇ ਵਿੱਚ ਚੋਣਾਂ ਹੁੰਦੀਆਂ ਤਾਂ ਪੰਜਾਬ ਸਰਕਾਰ ਡੰਡਾ ਚਲਾਉਂਦੀ ਹੈ, ਸੈਂਟਰ ਸਰਕਾਰ ਦੇ ਵਿੱਚ ਚੋਣਾਂ ਹੁੰਦੀਆਂ ਤਾਂ ਮੌਜੂਦਾ ਜਿਹੜੀ ਸੈਂਟਰ ਸਰਕਾਰ ਹੁੰਦੀ ਹੈ ਉਹ ਡੰਡਾ ਚਲਾਉਂਦੀ ਹੈ। ਕਿਤੇ ਨਾ ਕਿਤੇ ਐਦਾਂ ਦੇ ਡੰਡੇ ਨਹੀਂ ਚੱਲਣੇ ਚਾਹੀਦੇ। ਦੇਖੋ, ਲੋਕਤੰਤਰ ਹੈ, ਸੰਵਿਧਾਨ ਲਿਖਿਆ ਹੋਇਆ, ਸੰਵਿਧਾਨ ਦੇ ਵਿੱਚ ਜਿਹੜੇ ਕਾਨੂੰਨ, ਜਿਹੜੇ ਲਾਅ, ਜਿਹੜੇ ਕਿਤੇ ਨਾ ਕਿਤੇ ਲੋਕਾਂ ਵਾਸਤੇ ਨਿਯਮ ਲਿਆ ਕੇ ਰੱਖੇ ਹੋਏ ਆ, ਕਿਤੇ ਨਾ ਕਿਤੇ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਕੋਈ ਵੀ ਸਰਕਾਰ ਆ, ਚਾਹੇ ਸੂਬਾ ਸਰਕਾਰ ਆ, ਚਾਹੇ ਸੈਂਟਰ ਸਰਕਾਰ ਆ, ਕਦੇ ਵੀ ਉਹ ਨਿਯਮ ਦੇ ਵਿੱਚ ਚੱਲਣ ਦੀ ਗੱਲ ਨਹੀਂ ਜੀ ਕਰਦੀ। ਨਿਯਮ ਤੋਂ ਉਲਟ ਚੱਲਣ ਦੀ ਗੱਲ ਹਮੇਸ਼ਾ ਹੀ ਜਿਹੜੀ ਸਰਕਾਰ ਕਰਦੀ ਹੁੰਦੀ ਹੈ, ਚਾਹੇ ਸੂਬਾ ਸਰਕਾਰ ਆ ਚਾਹੇ ਸੈਂਟਰ ਸਰਕਾਰ ਆ ਜੀ।
ਤੁਹਾਨੂੰ ਐਂ ਲੱਗਦਾ ਵੀ ਜਿਹੜੀ ਸੂਬਾ ਸਰਕਾਰ ਹੈ ਹੁਣ ਇਹ ਘਿਰਦੀ ਦਿਖਾਈ ਦੇ ਰਹੀ ਹੈ, ਤਾਂ ਕਰਕੇ ਇਹ ਮੀਟਿੰਗ ਦੇ ਵਿੱਚ ਫੈਸਲੇ ਆ ਸਕਦੇ ਨੇ? ਕਿਉਂਕਿ ਦੇਖੋ, ਜਿਹੜੀ ਕਿ ਉੱਥੇ ਡਾਕਟਰ ਅੰਬੇਦਕਰ ਸਾਹਿਬ ਦੀ ਯਾਨੀ ਮੂਰਤੀਆਂ ਤੋੜ ਭੰਨ ਕੀਤੀ ਗਈ, ਉਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਹਨ। ਦਲਿਤ ਭਾਈਚਾਰੇ ਵੱਲੋਂ ਕਾਫੀ ਸਾਰੇ ਸ਼ਹਿਰਾਂ ਪ੍ਰਦਰਸ਼ਨ ਸ਼ੁਰੂ ਹੋ ਚੁੱਕੇ ਨੇ ਤੇ ਦੋਸ਼ੀ ਤੇ ਬਹੁਤ ਜ਼ਿਆਦਾ ਵੱਡਾ ਐਕਟ ਲਗਾਉਣ ਦੀ ਮੰਗ ਕੀਤੀ ਗਈ ਹੈ, ਉਹ ਅਲੱਗ ਮੈਟਰ ਹੈ। ਤੇ ਇੱਕ ਪਾਸੇ ਚਾਈਨਾ ਡੋਰ ਦੀ ਬੜੀ ਵਿਕਰੀ ਹੋ ਰਹੀ ਹੈ, ਦੂਸਰੇ ਪਾਸੇ ਨਸ਼ਾ ਬਹੁਤ ਜ਼ਿਆਦਾ ਸਪਲਾਈ ਹੋ ਰਿਹਾ ਹੈ, ਤਾਂ ਹੋ ਸਕਦਾ ਵੀ ਭਗਵੰਤ ਮਾਨ ਸਾਹਿਬ ਨੇ ਇਹ ਮੀਟਿੰਗ ਦੇ ਵਿੱਚ ਕੁਝ ਅਜਿਹੇ ਫੈਸਲੇ ਲੈਣ ਹੋਣ ਜਿਸ ਦੇ ਨਾਲ ਪੰਜਾਬ ਦੇ ਲੋਕਾਂ ਦਾ ਕੁਝ ਫਾਇਦਾ ਹੋਵੇ।
ਦੇਖੋ, ਪੰਜਾਬ ਦੇ ਲੋਕਾਂ ਦਾ ਫਾਇਦਾ ਹੋਣਾ ਚਾਹੀਦਾ ਜੀ, ਪਬਲਿਕ ਦਾ ਫਾਇਦਾ ਹੋਣਾ ਚਾਹੀਦਾ।
ਜੀ
ਸਾਡਾ ਤਾਂ ਮੀਡੀਆ ਦਾ ਤਾਂ ਕੁੱਲ ਮਿਲਾ ਕੇ ਮਤਲਬ ਇਹੀ ਹੁੰਦਾ ਜੀ, ਕਿਉਂਕਿ ਸਰਕਾਰ ਅਗਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕਰਦੇ ਆ, ਦੇਖੋ 3 ਸਾਲ ਦੀ ਕਾਰਜਕਾਰੀ ਦੇ ਵਿੱਚ ਕਿੰਨੇ ਕੁ ਸਰਕਾਰ ਨੇ ਪੁਆਇੰਟ ਬਣਾਏ ਜਾਂ ਕਿੰਨੇ ਕੁ ਪਲੱਸ ਪੁਆਇੰਟ ਸਰਕਾਰ ਦੇ ਕੋਲ ਹੈ, ਇਹ ਅਸੀਂ ਅੱਜ ਸੋਸ਼ਲ ਮੀਡੀਆ ਤੇ ਦੇਖ ਸਕਦੇ ਹਾਂ, ਅਸੀਂ ਅੱਜ ਖਬਰਾਂ ਤੇ ਦੇਖ ਸਕਦੇ ਹਾਂ।
ਜੀ ਜੀ।
ਲੇਕਿਨ ਅਸੀਂ ਹਮੇਸ਼ਾ ਹੀ ਜਿਹੜੀ ਆ ਕਿਤੇ ਨਾ ਕਿਤੇ ਆਪਣੀ ਬੇਨਤੀ ਦੁਹਰਾਨੇ ਹੁੰਦੇ ਆ ਵੀ ਠੀਕ ਹੈ, ਤੁਸੀਂ ਆਪਣੀਆਂ ਚੋਣਾਂ ਦੇ ਵਿੱਚ ਜੋ ਮਰਜ਼ੀ ਵਾਅਦੇ ਕਰੋ, ਜੋ ਮਰਜ਼ੀ ਤੁਸੀਂ ਕਰ ਸਕਦੇ ਆ, ਉਹ ਤੁਹਾਡੀ ਮਰਜ਼ੀ ਹੈ, ਕਿਉਂਕਿ ਮੈਨੀਫੈਸਟੋ ਖੁੱਲ੍ਹਾ, ਕੋਈ ਉਹਦੇ ਤੇ ਕਾਨੂੰਨ ਦਾ ਕੋਈ ਦਬਾਅ ਨਹੀਂ ਜੀ ਹੁੰਦਾ। ਲੇਕਿਨ ਲੋਕਾਂ ਦੇ ਦਿਲਾਂ ਦੇ ਨਾਲ ਖੇਲਣਾ ਉਨੀ ਕੁ ਖੇਲਿਆ ਕਰੋ ਵੀ ਜਿੰਨੀ ਕੁ ਲੋਕ ਬਰਦਾਸ਼ਤ ਕਰ ਲੈਣ। ਠੀਕ ਹੈ, 92 ਸੀਟਾਂ ਦਾ ਜਿਹੜਾ ਮੈਂਡੇਟ ਵਿਧਾਨ ਸਭਾ ਦੇ ਵਿੱਚ, ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮਿਲਿਆ ਸੀਗਾ, ਸ਼ਾਇਦ ਕਿਸੇ ਪਾਰਟੀ ਦੀ ਸਰਕਾਰ ਨੂੰ ਐਡਾ ਮੈਂਡੇਟ ਨਹੀਂ ਮਿਲਿਆ ਹੋਊਗਾ ਜਾਂ ਅੱਗੇ ਨੂੰ ਨਾ ਮਿਲੇ। ਹਾਂ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੀ ਹੁਣ ਉਸ ਚੀਜ਼ ਦੀ ਕਿਤੇ ਨਾ ਕਿਤੇ ਜਿਹਨੂੰ ਕਹਿ ਦਿੰਦਾ ਮੈਂ ਵੀ ਇੱਕ ਝਾਕਣਾ ਹੁੰਦੀ ਹੈ, ਇੱਕ ਧਿਆਨ ਰੱਖੇ।
ਇੱਕ ਮਿੰਟ, ਮਾਫੀ ਚਾਹਾਂਗਾ, ਡਾਕਟਰ ਸਾਹਿਬ ਆ ਰਹੇ ਨੇ ਵਿੱਚ, ਇੱਕ ਮਿੰਟ ਮਾਫ ਕਰਨਾ, ਹੋਲਡ ਕਰਿਓ।
ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਆਪਣੇ ਨਾਲ ਜੁੜੇ ਪਏ ਨੇ ਤੁਹਾਡੇ ਪੱਤਰਕਾਰ ਭਰਾ ਆਪਣਾ ਸ਼ਰਮਾ ਜੀ, ਤੇ ਅੱਜ ਦਾ ਜਿਹੜਾ ਮੁੱਦਾ ਹੈ, ਇੱਕ ਮੀਟਿੰਗ ਬਦਲੀ ਗਈ ਹੈ, 10 ਤਰੀਕ ਕਰ ਦਿੱਤੀ ਗਈ ਹੈ ਪੰਜਾਬ ਸਰਕਾਰ ਦੀ, ਤੇ ਜੋ ਸੂਤਰਾਂ ਦੇ ਬਾਅਦ ਸਾਨੂੰ ਖਬਰ ਆਈ ਹੈ ਵੀ ਇਹਦੇ ਵਿੱਚ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਔਰਤਾਂ ਦੇਣਾ ਸੀ, ਉਸ ਦੇ ਉੱਪਰ ਹਰਾ ਪੈਨ ਚੱਲ ਸਕਦਾ ਹੈ।
ਸ਼ਰਮਾ ਜੀ।
ਉਸ ਤੋਂ ਇਲਾਵਾ ਇੱਕ ਦੋ ਗਰੰਟੀਆਂ ਹੋਰ ਸੀ, ਉਸ ਦੇ ਉੱਪਰ ਵੀ ਭਗਵੰਤ ਮਾਨ ਸਾਹਿਬ ਸਾਈਨ ਕਰਨ ਲਈ ਤਿਆਰ ਹੋ ਗਏ ਨੇ।
ਅੱਛਾ ਜੀ, ਦੇਖੋ ਜੀ, ਗਰੰਟੀਆਂ ਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਜਦੋਂ ਗਰੰਟੀਆਂ ਕੀਤੀਆਂ ਨੇ।
ਜੀ।
ਪਰ ਜਿਹੜਾ ਇਹ ਹਜ਼ਾਰ ਬੀਬੀਆਂ ਦਾ ਮਸਲਾ ਹੈ ਇਹ ਗੁਮਟਾਲੇ ਦੇ ਵਿੱਚ ਇੱਕ ਪਿਛਲੇ ਦਿਨੀ ਇੱਕ ਥਾਂ ਕੋਈ ਸਮਾਗਮ ਸਮਾਰੋਹ ਹੋਇਆ ਅਨਾਜ ਵੰਡ ਉਹਦੇ ਵਿੱਚ 100 ਵਿਧਵਾਵਾਂ ਇਕੱਠੀਆਂ ਹੋਈਆਂ ਨੇ
ਜੀ, ਜੀ, ਜੀ,
ਮਤਲਬ ਜਿਨ੍ਹਾਂ ਦੀ ਏਜ 24 ਤੋਂ ਲੈ ਕੇ 30 ਸਾਲ ਹੈ।
ਓ ਮਾਈ ਗॉड। ਜੀ।
ਕਹਿਣ ਤੋਂ ਭਾਵ ਹੈ ਜਿਹੜੀਆਂ ਇਹ ਪ੍ਰਸਥਿਤੀਆਂ ਬਣੀਆਂ ਪਈਆਂ ਨੇ ਉਹਨਾਂ ਦੀ ਜਿਹੜੀ ਵਿਧਵਾ ਹੋਣ ਦੀ ਉਮਰ 24 ਤੋਂ 30 ਹੈ, ਉਹ 6 ਸਾਲ ਦੇ ਵਿੱਚ ਹੋਈਆਂ ਨੇ, ਜਿਨ੍ਹਾਂ ਦੇ ਵਿੱਚ 3 ਸਾਲ ਆਪਣੀ ਸਰਕਾਰ ਦੇ ਹੋ ਗਏ ਤੇ 3 ਸਾਲ ਪਿਛਲੀ ਕਾਂਗਰਸ ਸਰਕਾਰ ਦੇ ਹੋ ਗਏ।
ਜੀ। ਜੀ। ਜੀ।
ਮਤਲਬ ਜਿਹੜੇ ਇਹ ਵੱਡੇ ਮਸਲੇ ਨੇ, ਇਸ ਤਰ੍ਹਾਂ ਦੇ ਮਸਲੇ ਨੇ, ਇਹ ਵਿਚਾਰਨ ਦੀ ਲੋੜ ਹੈ। ਪੈਸੇ ਤਾਂ ਆਪਾਂ ਨੂੰ ਪਤਾ ਵੀ ਦੇਸ਼ ਪੰਜਾਬ ਦੇ ਸਿਰ ਪਹਿਲਾਂ 2.75 ਲੱਖ ਕਰੋੜ ਰੁਪਈਆ ਕਰਜ਼ਾ ਸੀ, ਅੱਜ 3.5 ਲੱਖ ਰੁਪਈਆ, 3.5 ਲੱਖ ਕਰੋੜ ਰੁਪਈਆ ਕਰਜ਼ਾ ਹੈ। ਤੇ ਦੇਖੋ ਜਿਹੜੇ ਪੈਸੇ ਮਿਲਣੇ ਤਾਂ ਇਹ ਤਾਂ ਮੈਂ ਸਮਝਦਾ ਵੀ ਇਹ ਤਾਂ ਇਹ ਕੋਈ ਰੱਬੀ ਨੂਰ ਹੀ ਕੋਈ ਪੈਦਾ ਕਰ ਸਕਦਾ ਇਸ ਤਰ੍ਹਾਂ ਦਾ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਜਾਵੇ, ਇਹ ਵੈਸੇ ਮੁਸ਼ਕਲ ਵਾਲੀ ਗੱਲ ਲੱਗਦੀ ਹੈ। ਦੂਸਰੀ ਗੱਲ ਇਹ ਹੈ ਸਰ, ਜਿਹੜੀਆਂ ਬੁਨਿਆਦੀ ਸਹੂਲਤਾਂ ਨੇ ਲੋਕਾਂ ਨੂੰ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕੁੱਤਿਆਂ ਪਿੱਛੇ ਸਪੀਕਰਾਂ 'ਚ ਬੋਲਣਾ ਪੈ ਰਿਹਾ ਵੀ ਬੱਚਿਆਂ ਨੂੰ ਖਾਈ ਜਾਂਦੇ ਨੇ, ਪਸ਼ੂਆਂ ਨੂੰ ਖਾਈ ਜਾਂਦੇ ਨੇ।
ਇਹ ਹਾਂਜੀ ਜੀ, ਜੀ ਜੀ
ਸਰਕਾਰ ਨੂੰ ਉੱਧਰ ਧਿਆਨ ਦੇਣਾ ਚਾਹੀਦਾ, ਆਵਾਰਾ ਪਸ਼ੂਆਂ ਵਾਲੇ ਪਾਸੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਜੀ
ਰੋਜ਼ਾਨਾ ਕੋਈ ਨਾ ਕੋਈ ਐਕਸੀਡੈਂਟ ਹੋ ਕੇ ਇੱਕ ਅੱਧਾ ਬੱਚਾ ਮਰਦਾ ਹੈ।
ਜੀ।
ਇਸ ਤੋਂ ਬਾਅਦ ਸਰ ਬਹੁਤ ਸੂਰਾਂ ਦੇ, ਇਸ ਤੋਂ ਬਾਅਦ ਹੋਰ ਕੁੱਤੇ ਬਿੱਲੇ, ਮਤਲਬ ਇੰਨਾ ਜਿਹੜੀਆਂ ਛੋਟੇ ਛੋਟੀਆਂ ਗੱਲਾਂ ਗਿਣੀਆਂ ਜਾਂਦੀਆਂ ਸੀ, ਅੱਜ ਇਹ ਵਿਕਰਾਂਗ ਰੂਪ ਧਾਰਨ ਕਰ ਗਈਆਂ, ਜਿਨ੍ਹਾਂ ਤੋਂ ਸਰਕਾਰ ਦੇ ਪ੍ਰਤੀ ਲੋਕਾਂ ਦੀ ਜਿਹੜੀ ਬੇਚੈਨੀ ਹੈ ਉਹ ਫੈਲੀ ਜਾਂਦੀ ਹੈ। ਜਿਹੜਾ ਬੇਚੈਨੀ ਗਵਾਰੇ ਦੇ ਵਿੱਚ ਬੇਚੈਨੀ ਦੀ ਹਵਾ ਹੈ ਉਹ ਜ਼ਿਆਦਾ ਭਰੀ ਜਾ ਰਹੀ ਹੈ। ਮੈਂ ਕਹਿੰਦਾ ਵੀ ਕਿਤੇ ਮੂਹਰਲੇ ਸਮੇਂ ਦੇ ਵਿੱਚ ਜਿਹੜਾ ਉਹ ਗਵਾਰਾ ਫੁੱਟ ਨਾ ਜਾਵੇ, ਲੋਕਾਂ ਦਾ ਗੁੱਸਾ ਇੰਨਾ ਮਤਲਬ ਪਣਪ ਰਿਹਾ।
ਜੀ
ਇਸ ਨੂੰ ਕੰਟਰੋਲ ਕਰਨ ਵਾਸਤੇ ਜਿਹੜੀਆਂ ਹੋਰ ਸਹੂਲਤਾਂ ਨੇ, ਜਿਵੇਂ ਆਪਾਂ ਕਹੀਏ ਵੀ ਸਿਹਤ ਸਹੂਲਤ।
ਜੀ। ਇੱਕ ਮਿੰਟ, ਸ਼ਰਮਾ ਜੀ ਤੋਂ ਜਵਾਬ ਲੈ ਲੈਂਦੇ ਹਾਂ। ਸ਼ਰਮਾ ਜੀ, ਸੁਣਿਆ ਕੀ ਕਹਿ ਰਹੇ ਨੇ? ਹੈਲੋ ਹੈਲੋ, ਸ਼ਾਇਦ ਸ਼ਰਮਾ ਜੀ ਨਾਲ ਲਾਈਨ ਕੱਟ ਗਈ ਹੈ ਤਾਂ ਹੈਲੋ, ਹਾਂ ਰਜਿੰਦਰ ਜੀ ਕੰਟੀਨਿਊ ਕਰ ਸਕਦੇ ਹੋ, ਸ਼ਰਮਾ ਜੀ ਸ਼ਾਇਦ ਲਾਈਨ ਤੋਂ ਹਟ ਗਏ ਨੇ। ਹੈਲੋ।
ਹੈਲੋ।
ਹਾਂਜੀ ਹਾਂਜੀ।
ਹਾਂਜੀ ਸ਼ਰਮਾ, ਮਾਫੀ ਚਾਹੁੰਦਾ, ਉਹ ਸ਼ਰਮਾ ਜੀ ਲਾਈਨ ਤੋਂ ਹਟ ਗਏ ਨੇ ਕਿਸੇ ਟੈਕਨੀਕਲ ਪ੍ਰੋਬਲਮ ਕਰਕੇ। ਤੇ ਤੁਸੀਂ ਆਪਣਾ ਕੰਟੀਨਿਊ ਦੱਸੋ ਕੀ ਕਹਿਣਾ ਚਾਹੁੰਦੇ ਹੋ ਕਿ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਦਾ ਫਾਇਦਾ ਹੋਵੇ, ਐਵੇਂ ਮੀਟਿੰਗਾਂ ਕਰਨ ਦਾ ਕੋਈ ਫਾਇਦਾ ਨਹੀਂ।
ਲੋਕਾਂ ਦਾ ਫਾਇਦਾ ਤਾਂ ਦੇਖੋ ਜੀ ਹੋਊ ਤਾਂ ਮੀਟਿੰਗ ਕਰਨੀਆਂ ਤਾਂ ਮੀਟਿੰਗਾਂ ਹੀ ਪੈਣਗੀਆਂ।
ਜੀ।
ਮੀਟਿੰਗਾਂ ਦੇ ਵਿੱਚ ਜਿਹੜੇ ਹੋਣ ਵਾਲੇ ਫੈਸਲੇ ਨੇ ਉਹਨੂੰ ਸ਼ਰਮਾ ਜੀ ਦੇ ਕਹਿਣ ਵਾਂਗੂ ਗਰਾਊਂਡ ਜ਼ੀਰੋ, ਗਰਾਊਂਡ ਲੈਵਲ ਤੇ ਲੈ ਕੇ ਆਉਣ ਦੀ ਲੋੜ ਹੈ।
ਜੀ।
ਨਾ ਇਹ ਨਾ ਹੋਵੇ ਵੀ ਜਿਹੜਾ ਮੈਂ ਕੋਈ ਹੋਰ ਸੁਣੀ ਜਾਂਦਾ ਸੀ ਵੀ ਜਿਹੜਾ ਬੰਦਾ ਇੱਕ ਦੋ ਵਿਸਵਿਆਂ ਦੇ ਘਰ ਦੇ ਵਿੱਚ ਬੈਠਾ ਸੀ, ਅੱਜ ਉਹ 25 ਕਿੱਲਿਆਂ ਦਾ ਮਾਲਕ ਬਣ ਗਿਆ ਐਮਐਲਏ, ਅੱਜ ਉਹਦੇ ਕੋਲੇ ਪਤਾ ਨਹੀਂ ਕੀ ਕੁਛ ਹੈ।
ਜੀ।
ਮਤਲਬ ਕਹਿਣ ਤੋਂ ਭਾਵ ਹੈ ਵੀ ਕਰਪਸ਼ਨ ਹੈ ਜਿਹੜੀ ਰਾਜਨੀਤਿਕ ਤੌਰ ਤੇ ਇਹ ਕਹਿੰਦੇ ਸੀਗੇ ਵੀ ਉੱਪਰਲੇ ਪੱਧਰ ਤੋਂ ਚੱਲਦੀ ਹੈ, ਕਰਪਸ਼ਨ ਦਾ ਉੱਪਰਲੇ ਪੱਧਰ ਤੋਂ ਹਲੇ ਵੀ ਚੱਲਣਾ ਜਾਰੀ ਹੈ।
ਨਹੀਂ, ਪਰ ਉੱਪਰ ਦਾ ਹੁਣ ਇਹਨਾਂ ਦੀ ਸਰਕਾਰ ਹੈ ਨਾ, ਇਹਨਾਂ ਦੇ ਸਾਰੇ ਮੰਤਰੀ ਨੇ।
ਮੰਤਰੀ ਹੈ ਮਾਨ ਸਾਹਿਬ ਨੂੰ ਇਹੀ ਗੱਲ ਆਪਾਂ ਅਪੀਲ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕੋਈ ਆਪਾਂ ਮੁਖਾਲਫਤ ਨਹੀਂ ਕਰਦੇ, ਸਾਡੀ ਸਰਕਾਰ ਹੈ, ਅਸੀਂ ਵੋਟਾਂ ਪਾਈਆਂ ਨੇ, ਅਸੀਂ ਉਹੀ ਗਰਾਊਂਡ ਜ਼ੀਰੋ ਤੋਂ ਰਿਪੋਰਟਾਂ ਦੇ ਰਹੇ ਹਾਂ ਵੀ ਮਤਲਬ ਜਿਹੜਾ ਲੋਕਾਂ ਦੇ ਵਿੱਚ ਗੁੱਸੇ ਦਾ ਲਾਵਾ ਉਹ ਪਨਪ ਰਿਹਾ, ਇਸੇ ਕਾਰਨ ਹੀ ਇਹੀ ਗੱਲਾਂ ਤਾਂ ਅਸੀਂ ਕਹਿੰਦੇ ਹਾਂ ਜੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਕਾਰ ਨੂੰ ਰਿਪੀਟ ਕਰ ਸਕੀਏ।
ਇਹ ਦੇਖੋ, ਅਸੀਂ ਚਾਹੁੰਦੇ ਹਾਂ ਕਿ ਜਿਹੜੇ ਲੋਕਾਂ ਦੇ ਮੁੱਦੇ ਨੇ ਉਹ ਸਰਕਾਰਾਂ ਸੁਣਨ। ਅਸੀਂ ਤਾਂ ਹੀ ਦੇਖੋ ਰਜਿੰਦਰ ਜੀ ਰੋਜ਼ ਅਜਿਹਾ ਕੋਈ ਨਾ ਕੋਈ ਮੁੱਦਾ ਸਾਹਮਣੇ ਲੈ ਕੇ ਆਉਂਦੇ ਹਾਂ। ਸਾਡੀ ਪੂਰਾ ਚੈਨਲ ਦੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਸੱਚ, ਨਿਡਰ, ਨਿਰਪੱਖ ਦਿਖਾਈਏ ਲੋਕ ਸਰਕਾਰਾਂ ਨੂੰ, ਪਰ ਸਰਕਾਰਾਂ ਜਾਗਦੀਆਂ ਨਹੀਂ। ਔਰ ਮੈਂ ਮਾਫੀ ਚਾਹੁੰਦਾ, ਦੇਖੋ ਮੈਂ ਸਾਰਿਆਂ ਦਾ ਆਪਣਾ ਵਿੱਚ ਲੈ ਲੈਂਦਾ, ਅਸੀਂ ਸਾਰੇ ਲੋਕ ਹਾਂ, ਅਸੀਂ ਅਜਿਹੇ ਨੁਮਾਇੰਦਿਆਂ ਨੂੰ ਚੁਣਦੇ ਕਿਉਂ ਆ? ਅਸੀਂ ਫਿਰ ਜਦੋਂ ਵੋਟਾਂ ਆਉਂਦੀਆਂ ਇਹਨੂੰ ਕਿਉਂ ਘਰਾਂ 'ਚ ਵੜਨ ਦਿੰਦੇ ਹਾਂ? ਸਾਡੀ ਤਾਂ ਗਲਤੀ ਹੈ ਨਾ ਲੋਕਾਂ ਦੀ।
ਦੇਖੋ ਜੀ, ਲੋਕਾਂ ਦੀ ਗਲਤੀ ਤਾਂ ਲੋਕਾਂ ਨੂੰ ਇਹ ਮਤਲਬ ਜੁਮਲਿਆਂ ਦੇ ਵਿੱਚ ਉਲਝਾ ਲੈਂਦੇ ਨੇ। ਸਾਡੇ ਦੇਸ਼ ਦੇ ਵਿੱਚ ਅਨਪੜ੍ਹਤਾ ਹੈ, ਅਸੀਂ ਲੋਕ ਇਹਨਾਂ ਦੀਆਂ ਜਿਹੜੀਆਂ ਚਿੱਕਣੀਆਂ ਚੋਪੜੀਆਂ ਗੱਲਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਆ ਜਾਂਦੇ ਆ। ਅੱਜ ਇਹ ਅਸੀਂ ਅੱਜ ਦੇ ਨਹੀਂ ਆਉਂਦੇ, ਸਾਨੂੰ 75 ਸਾਲ ਹੋ ਗਏ ਆਈ ਜਾਂਦਿਆਂ ਨੂੰ।
ਜੀ।
ਅਸੀਂ ਇਹਨਾਂ ਲੀਡਰਾਂ ਦੀਆਂ ਗੱਲਾਂ ਦੇ ਵਿੱਚ ਜਿੱਦੇ ਦੇ ਆਜ਼ਾਦ ਹੋਇਆ ਉਦੋਂ ਦੀ ਆਈ ਜਾਂਦੇ ਆ। ਤੇ ਜਿਹੜੀ ਗੱਲ ਆਪਾਂ ਕਹਿੰਦੇ ਆ ਵੀ ਕੋਈ ਮਤਲਬ ਰਾਜਨੀਤਿਕ ਲੀਡਰ ਹੈ ਜਾਂ ਕੋਈ ਹੋਰ ਵੱਡਾ ਅਹੁਦੇਦਾਰ ਹੈ, ਉਹ ਕੋਈ ਕੰਮ ਗਲਤ ਕੰਮ ਕਰਦੇ ਤਾਂ ਅਸੀਂ ਉਹਨੂੰ ਮਾਫੀ ਦੇ ਦਿੰਦੇ ਆ, ਤੇ ਜਦੋਂ ਸਾਡੀ ਪਬਲਿਕ ਦੇ ਵਿੱਚ ਲੋਕ ਕੋਈ ਮਾੜਾ ਮੋਟਾ ਵੀ ਗੁਨਾਹ ਕਰ ਦੇਣ ਤਾਂ ਉਹਨੂੰ ਅਸੀਂ ਫਾਂਸੀ ਦੀ ਮੰਗ ਕਰਨ ਲੱਗ ਜਾਂਦੇ ਆ। ਮਤਲਬ ਇਹ ਚੀਜ਼ਾਂ ਤਾਂ ਜਦੋਂ ਅਸੀਂ ਮੰਗ ਕਰਦੇ ਆ ਤਾਂ ਇਹ ਲੀਡਰ ਨੇ ਜਿਹੜੇ ਸਾਡੇ ਤੇ ਲੀਡਰੀਆਂ ਚਮਕਾਉਣ ਲੱਗ ਜਾਂਦੇ ਨੇ, ਤੇ ਲੀਡਰੀਆਂ ਦਾ ਇਹ ਸਾਡੇ ਤੇ ਕੋਰਸ ਕਰ ਜਾਂਦੇ ਨੇ, ਗਾਹਾਂ ਨੂੰ ਫਿਰ ਇਹ ਸਾਡੇ ਲੀਡਰ ਤੇ ਮੰਤਰੀ ਬਣ ਕੇ ਸਾਡੇ ਤੇ ਇਹ ਡੰਡਾ ਚਲਵਾਉਂਦੇ ਨੇ।
ਪਰ ਦੇਖੋ ਨਾ, ਜਿਹੜੀ ਹੁਣ ਇਹ ਮੀਟਿੰਗ ਹੋ ਰਹੀ ਹੈ, ਮੈਂ ਤੁਹਾਨੂੰ ਦੱਸ ਦਿੰਦਾ ਕਿ ਕਾਫੀ ਗਰੰਟੀਆਂ ਦੇ ਦਿੱਤੀਆਂ ਗਈਆਂ ਨੇ, ਕਿਉਂਕਿ ਆਪ ਪਾਰਟੀ ਦਿੱਲੀ ਚੋਣਾਂ ਹੋ ਰਹੀਆਂ, ਆਪ ਪਾਰਟੀ ਦਾ ਉੱਥੇ ਗ੍ਰਾਫ ਗਿਰਦਾ ਦਿਖਾਈ ਦੇ ਰਿਹਾ। ਕਾਂਗਰਸ ਤੇ ਬੀਜੇਪੀ ਨੇ ਉੱਥੇ 35 25 2500 ਰੁਪਏ ਔਰਤਾਂ ਨੂੰ ਦੇਣ ਦਾ ਵਾਅਦਾ ਕਰ ਦਿੱਤਾ। ਔਰ ਤੁਹਾਨੂੰ ਪਤਾ ਹੈ ਜੇਕਰ ਬੀਜੇਪੀ ਆ ਗਈ ਤਾਂ ਉਹ ਦੇਗੀ ਦੇਗੀ, ਕਿਉਂਕਿ ਮੋਦੀ ਸਾਹਿਬ ਪੀਐਮ ਨੇ। ਤਾਂ ਸਪੈਸ਼ਲ ਸੀਐਮ ਸਾਹਿਬ ਨੇ ਆਰਡਰ ਜਾਰੀ ਕੀਤਾ ਸਾਰੇ ਮੰਤਰੀਆਂ ਨੂੰ ਵੀ ਕਿਸੇ ਨੇ ਵੀ ਇਸ ਮੀਟਿੰਗ ਦੇ ਵਿੱਚ ਆਪਣਾ ਛੁੱਟੀ ਨਹੀਂ ਲੈਣੀ, ਸਾਰੇ ਉੱਥੇ ਪਹੁੰਚਣਗੇ, ਕਿਉਂਕਿ ਉਸ ਦਿਨ ਹਰਾ ਪੈਨ ਚੱਲਣ ਦੀ ਪੂਰੀ ਆਸ ਜਗਾਈ ਜਾ ਰਹੀ ਹੈ। 1000 ਰੁਪਇਆ ਤੇ ਜਿਹੜੇ ਤੁਸੀਂ ਮੁੱਦੇ ਕਹਿ ਰਹੇ ਹੋ।
ਇਹ ਤਾਂ ਚੰਗੀ ਗੱਲ ਹੈ ਜੀ, ਸਰਕਾਰ ਵਧਾਈ ਦੀ ਪਾਤਰ ਹੈ ਜੇ ਮਤਲਬ ਇਹ ਕੰਮ ਸਾਰੇ ਕਰਦੀ ਹੈ, ਨਹੀਂ ਮਤਲਬ ਸਰਕਾਰ ਨੂੰ ਲੋਕਾਂ ਦੇ ਗੁੱਸੇ ਦਾ ਜਿਹੜਾ ਉਹ ਸਾਹਮਣਾ ਕਰਨਾ ਪਊਗਾ।
ਜੀ ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਨੂੰ ਆਪਣਾ ਸਮਾਂ ਦਿੱਤਾ ਜੀ।
Thank you sir very much.
Thank you. ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਜੀ ਮਾਨਸਾ ਤੋਂ ਬਾਅਦ ਵਿੱਚ, ਤੇ ਪਹਿਲਾਂ ਸੰਜੀਵ ਸ਼ਰਮਾ ਜੀ ਗੱਲ ਆਪਣੇ ਪੱਖ ਦੇ ਰਹੇ ਸੀਗੇ ਇਸ ਮੁੱਦੇ ਤੇ। ਕਿਸੇ ਟੈਕਨੀਕਲ ਪ੍ਰੋਬਲਮ ਕਰਕੇ ਉਹਨਾਂ ਦਾ ਫੋਨ ਕੱਟ ਗਿਆ। ਤੇ ਜੋ ਅੱਜ ਦਾ ਸਾਡਾ ਮੁੱਦਾ ਸੀ ਕਿ ਜਿਹੜੀ ਪੰਜਾਬ ਕੈਬਨਿਟ ਸਾਲ 2025 ਦੀ ਪਹਿਲੀ ਮੀਟਿੰਗ ਹੋਣ ਜਾ ਰਹੀ ਹੈ, ਬਹੁਤ ਵੱਡੀ ਗੱਲ ਹੈ। ਉਹ ਪਹਿਲਾਂ 6 ਤਰੀਕ ਨੂੰ ਹੋਣੀ ਸੀ ਚੰਡੀਗੜ੍ਹ ਦੇ ਵਿੱਚ, ਹੁਣ ਉਹਦਾ ਟਾਈਮ ਬਦਲ ਕੇ 10 ਤਰੀਕ ਕਰ ਦਿੱਤਾ ਗਿਆ। ਤੇ ਇਸ ਮੀਟਿੰਗ ਦੇ ਵਿੱਚ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਖਾਸ ਕਰ ਬਹੁਤ ਵੱਡੇ ਵੱਡੇ ਤੋਹਫੇ ਮਿਲ ਸਕਦੇ ਨੇ, ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਲਿਖਿਆ, ਕਿਉਂਕਿ ਜੋ ਸਾਨੂੰ ਸੂਤਰਾਂ ਤੋਂ ਲੱਗਿਆ ਭਰੋਸੇ ਪਤਾ ਵੀ ਇੱਕ ਗਰੰਟੀ ਦਿੱਤੀ ਗਈ ਸੀ ਹਜ਼ਾਰ ਹਜ਼ਾਰ ਰੁਪਇਆ, ਉਸ ਤੇ ਸਾਈਨ ਹੋਣ ਦੇ ਚਾਂਸ ਨੇ, ਤੇ ਦੂਸਰਾ ਪੈਟਰੋਲ ਔਰ ਗੈਸ ਇਹਨਾਂ ਦੇ ਰੇਟ ਘਟਾਏ ਜਾਣ ਦੀ ਵੀ ਗੱਲਬਾਤ ਚੱਲ ਰਹੀ ਹੈ, ਜੋ ਕਿ ਲੱਗ ਰਿਹਾ ਵੀ ਤਕਰੀਬਨ ਇਹ ਸਾਈਨ ਹੋਣਗੇ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਸਾਫ਼ ਜਾਰੀ ਕੀਤਾ ਜਿਹੜਾ ਨੋਟਿਸ, ਉਹਦੇ ਸਾਰੇ ਮੰਤਰੀਆਂ ਨੂੰ ਕਿਹਾ ਗਿਆ ਵੀ ਕੋਈ ਵੀ ਉੱਥੋਂ ਗੈਰ ਹਾਜ਼ਰ ਨਾ ਹੋਵੇ, ਕਿਉਂਕਿ ਉਸ ਦਿਨ ਮੈਂ ਬਹੁਤ ਵੱਡੇ ਡਿਸੀਜਨ ਲੈਣੇ ਨੇ। ਤਾਂ ਦੋਸਤੋ, ਦੇਖਾਂਗੇ ਹੁਣ ਇਸ ਮੀਟਿੰਗ ਦੇ ਵਿੱਚ ਕਿਹੜੇ ਡਿਸੀਜਨ ਪੰਜਾਬ ਦੇ ਲੋਕਾਂ ਦੇ ਹੱਕ 'ਚ ਆਉਣਗੇ। ਅਸੀਂ ਚਾਹੁੰਦੇ ਹਾਂ, ਸਾਡਾ ਕੰਮ ਹੈ ਆਵਾਜ਼ ਉਠਾਉਣਾ, ਤੇ ਜੇਕਰ ਆਉਣਗੇ ਤਾਂ ਵਧੀਆ ਰਹੇਗਾ, ਨਹੀਂ ਤਾਂ ਫਿਰ ਸਰਕਾਰ ਨੂੰ ਇਹਦਾ ਖਮਿਆਜਾ ਭੁਗਤਣਾ ਪਏਗਾ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਪ੍ਰੋਗਰਾਮ ਸੀ ਤੇ ਹੋਰ ਕਿਸੇ ਮੁੱਦੇ ਤੁਹਾਡੇ ਨਾਲ ਜੁੜਾਂਗਾ, ਉਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।